19 ਅਪ੍ਰੈਲ ਨੂੰ ਰਿਲੀਜ਼ ਹੋਣ ਵਾਲੀ ਫਿਲਮ ਤਬਾਹੀ ਰੀਲੋਡਿਡ ਬਾਰੇ। ਇਸ ਫਿਲਮ ਦਾ ਟ੍ਰੇਲਰ ਵੇਖ ਕੇ ਮਨ ਨੂੰ ਬਹੁਤ ਹੀ ਸਕੂਨ ਤੇ ਹੌਸਲਾ ਮਿਲਿਆ ਕਿ ਬਹੁਤ ਦੇਰ ਬਾਅਦ ਪੰਜਾਬੀ ਫਿਲਮ ਇੰਡਸਟਰੀ ਵਿੱਚ ਇੱਕ ਚੰਗੇ ਸਬਕ ਵਾਲੀ ਅਤੇ ਨੌਜਵਾਨਾਂ ਨੂੰ ਸਹੀ ਦਿਸ਼ਾ ਦਿਖਾਉਣ ਵਾਲੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਸਿਆਸਤ ਵਿਚਲੇ ਕਰਪਟ ਸਿਸਟਮ ਅਤੇ ਕੁਰੀਤੀਆਂ ਨੂੰ ਵੱਡੇ ਪਰਦੇ ਤੇ ਲਿਆ ਕੇ ਲੋਕਾਂ ਦੀਆਂ ਅੱਖਾਂ ਖੋਲ੍ਹਣਾ ਬਹੁਤ ਜ਼ਰੂਰੀ ਹੈ। ਪ੍ਰਸਿੱਧ ਫਿਲਮ ਨਿਰਮਾਤਾ ਬਲਬੀਰ ਟਾਂਡਾ ਅਤੇ ਇਕਬਾਲ ਢਿੱਲੋਂ ਵੱਲੋਂ ਇਹ ਫਿਲਮ ਪ੍ਰੋਡਿਊਸ ਕੀਤੀ ਗਈ ਹੈ। ਇਸ ਫਿਲਮ ਦਾ ਨਿਰਦੇਸ਼ਨ ਸੁਰਜੀਤ ਮੂਵੀਜ਼ ਅਤੇ ਟਾਂਡਾ ਫਿਲਮਜ਼ ਦੀ ਟੀਮ ਵੱਲੋਂ ਦਿੱਤਾ ਗਿਆ ਹੈ ਅਤੇ ਇਸੇ ਹੀ ਬੈਨਰ ਹੇਠ ਇਹ ਫਿਲਮ ਬਣਾਈ ਗਈ ਹੈ। ਇਸ ਫਿਲਮ ਦੇ ਮੁੱਖ ਕਲਾਕਾਰ ਵਿੱਚ ਤੁਹਾਨੂੰ ਦਿਸਣਗੇ ਜਰਮਨਜੀਤ ਸਿੰਘ, ਸੁਚੀ ਬਿਰਗੀ, ਪੂਜਾ ਗਾਬਾ, ਸ਼ਰਵਨ ਸਿੰਘ, ਮਨਜੋਤ ਸੈਣੀ, ਰਾਜ ਬੁੱਟਰ, ਸੰਦੀਪ ਢਿੱਲੋਂ, ਆਕਾਸ਼ਦੀਪ ਮਹਿਤਾ, ਗੁਰੂ ਰੰਧਾਵਾ, ਸਿਮਰਪਾਲ ਸਿੰਘ ਅਤੇ ਹੋਰ ਕਈ ਕਲਾਕਾਰ। ਇਸ ਫਿਲਮ ਦੇ ਗੀਤ ਸੰਗੀਤ ਵਿੱਚ ਵੀ ਤੁਹਾਨੂੰ ਕੁਝ ਵੱਖਰਾ ਨਜ਼ਾਰਾ ਵੇਖਣ ਸੁਣਨ ਨੂੰ ਮਿਲੇਗਾ। ਇਸ ਫਿਲਮ ਕਈ ਨਵੇਂ ਚਿਹਰਿਆਂ ਨੂੰ ਪੰਜਾਬੀ ਸਿਨੇਮਾ ਵਿੱਚ ਜਨਮ ਦਿੱਤਾ ਅਤੇ ਫਿਲਮ ਤਬਾਹੀ ਰੀਲੋਡਿਡ ਵਿੱਚ ਵੀ ਤੁਹਾਨੂੰ ਕਈ ਨਵੇਂ ਚਿਹਰੇ ਵੇਖਣ ਨੂੰ ਮਿਲਣਗੇ। ਉਮੀਦ ਹੈ 19 ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਫਿਲਮ ਤਬਾਹੀ ਰੀਲੋਡਿਡ ਸਮਾਜ ਲਈ ਇੱਕ ਚੰਗਾ ਸਬਕ ਬਣ ਕੇ ਉੱਭਰੇਗੀ, ਦਰਸ਼ਕਾਂ ਨੂੰ ਪਸੰਦ ਵੀ ਆਵੇਗੀ ਅਤੇ ਕਰਪਟ ਸਿਆਸੀ ਸਿਸਟਮ ਦੀਆਂ ਅੱਖਾਂ ਵੀ ਖੋਲ੍ਹੇਗੀ।
ਦੇਖੋ ਜੀ, ਮੇਰਾ ਨਾਂ ਹੈ ਪੂਜਾ ਗਾਬਾ ਸ਼ਾਰਦਾ ਤੇ ਜਿਹੜਾ ਮੇਰਾ ਰੋਲ ਹੈ, ਤੁਸੀਂ ਦੇਖ ਹੀ ਲਿਆ, ਮੈਂ ਬਾਹਰ ਦੀ ਕੰਟਰੀ ਤੋਂ ਆਈ ਇੱਕ ਲੇਡੀ ਦਾ ਰੋਲ ਪਲੇ ਕਰ ਰਹੀ ਹਾਂ, ਜਿਹੜੀ ਸਾਡੀ ਪੋਲਿਟਿਕਸ ਨੂੰ ਕੰਟਰੋਲ ਕਰ ਰਹੀ ਹੈ। ਤੇ I hope ਸਾਰੇ ਲੋਕਾਂ ਨੂੰ ਪਸੰਦ ਆਏਗੀ, because ਬਹੁਤ ਵਧੀਆ ਮੈਸੇਜ ਦੇ ਰਹੀ ਹੈ ਮੂਵੀ। ਤੇ ਇਹੀ ਕਹਿਣਾ ਚਾਹਾਂਗੀ, ਸਾਰੇ ਜਾਣ, ਇਹਨੂੰ ਦੇਖਣ।
ਇੱਕ ਸਿਸਟਮ ਦੀ ਗੱਲ ਕੀਤੀ ਗਈ।
ਹਾਂਜੀ।
ਕਿਸ ਤਰ੍ਹਾਂ ਐਨਾਲਾਈਜ਼ ਕੀਤਾ ਗਿਆ ਕਿ ਇਹ ਸਿਸਟਮ ਵਾਕਈ ਇਸ ਤਰ੍ਹਾਂ ਦਾ ਸਿਸਟਮ ਸੀਗਾ?
ਇਨਸਾਈਡਰਸ ਤੋਂ ਪਤਾ ਲੱਗੀਆਂ ਕੁਝ ਚੀਜ਼ਾਂ, ਤਾਂ ਹੀ ਉਹਨੂੰ ਐਨਾਲਾਈਜ਼ ਕਰਕੇ ਜਿਹੜਾ ਮੇਰਾ ਕੈਰੈਕਟਰ ਹੈ, ਕਿੱਦਾਂ ਉਹ ਪੋਰਟਰੇ ਕਰਦੇ ਨੇ, ਕਿੱਦਾਂ ਉਹ ਬੋਲਦੇ ਨੇ। I am a very soft spoken person. ਇੱਕ ਦੋ ਮਹੀਨੇ ਟ੍ਰੇਨਿੰਗ ਲਿੱਤੀ, ਕਿੱਦਾਂ ਵਾਕ ਕਰਨਾ ਹੈ, ਕਿੱਦਾਂ ਸਭ ਚੀਜ਼ਾਂ, ਉਹ ਬਹੁਤ ਵਧੀਆ ਸੀਗਾ ਟਾਈਮ ਸਾਡਾ।
ਐਨਆਰਆਈ ਲੱਗਦਾ ਹੈ ਕਿ ਜੋ ਰੋਲ ਤੁਹਾਨੂੰ ਮਿਲਿਆ, ਵਾਕਈ ਐਨਆਰਆਈ ਉਹ ਰੋਲ ਅਦਾ ਕਰਦੇ ਹੋਏ ਨਜ਼ਰ ਆਉਂਦੇ ਜਦੋਂ ਇਲੈਕਸ਼ਨਸ ਟੈਨਿਓਰ ਨਜ਼ਰ ਆਉਂਦੇ?
<laughs> ਪਤਾ ਨਹੀਂ ਜੀ, ਉਹ ਤਾਂ ਤੁਸੀਂ ਦੇਖੋ, ਤੁਹਾਨੂੰ ਕਿੱਦਾਂ ਦਾ ਲੱਗਦਾ ਹੈ।
ਠੀਕ ਹੈ।
ਚੀਕੂ ਮੈਮ ਬੜੇ ਖਾਸ ਫੇਮਸ ਹੋਏ, ਇਸ ਬਾਰੇ ਗੱਲ ਕਰੋ।
ਹਾਂਜੀ, ਮੇਰਾ ਫੇਵਰੇਟ ਫਰੂਟ ਚੀਕੂ ਹੀ ਹੈ ਜੀ।
ਸੀਤਾਫਲ ਮਿਸ ਹੋ ਗਿਆ, ਸੀਤਾਫਲ ਨਹੀਂ?
ਨਹੀਂ, ਚੀਕੂ ਮੇਰਾ ਫੇਵਰੇਟ ਫਰੂਟ ਹੈ।
ਇੱਕ ਵਾਰੀ ਆਵਾਜ਼ ਮਾਰਦੇ।
ਚੀਕੂ, ਚੀਕੂ ਕਿੱਥੇ ਨੇ?
ਚੀਕੂ।
ਜੀ, ਮੇਰਾ ਨਾਮ ਜਰਮਨਜੀਤ ਸਿੰਘ ਆ ਔਰ ਇਸ ਤਬਾਹੀ ਰੀਲੋਡਡ ਫਿਲਮ ਦੇ ਵਿੱਚ ਮੈਂ ਮੰਤਰੀ ਦੇ ਪੀਏ ਦਾ ਰੋਲ ਕੀਤਾ। ਤੇ ਰੋਲ ਬਾਰੇ ਮੈਂ ਬਾਹਲਾ ਕੁਝ ਖੁੱਲ੍ਹ ਕੇ ਦੱਸ ਨਹੀਂ ਸਕਦਾ, ਕਿਉਂਕਿ ਉਹ ਤੁਸੀਂ ਵੀ ਦੇਖਿਆ ਹੀ ਹੈ ਹਨਾ, ਉਹ ਥੋੜ੍ਹਾ ਜਿਹਾ ਸਸਪੈਂਸਫੁਲ ਚੀਜ਼ਾਂ, ਉਹ ਚੀਜ਼ਾਂ ਆਪਾਂ ਰਿਵੀਲ ਕਰ ਨਹੀਂ ਸਕਦੇ। ਬਾਕੀ ਇਹ ਸਾਡੀ ਮੂਵੀ ਹੈ ਜਿਹੜੀ ਇਹ ਸਿਆਸਤ ਦੇ ਉੱਤੇ ਆ ਹਨਾ, ਕਿ ਇਹ ਸਿਆਸਤ ਨੂੰ ਕਿੱਦਾਂ ਬਦਲਿਆ ਜਾ ਸਕਦਾ, ਕਿਵੇਂ ਇਹ ਸਾਰਾ ਕੁਝ ਚੱਲ ਰਿਹਾ। ਤੁਸੀਂ ਦੇਖੋ, ਆਜ਼ਾਦੀ ਤੋਂ ਬਾਅਦ ਦਾ ਕੁਝ ਵੀ ਨਹੀਂ ਸੁਧਰਿਆ। ਕੁਰਸੀਆਂ ਦੇ ਉੱਤੇ ਬਦਲਾਵ, ਹੋਰ ਲੋਕ ਆਉਂਦੇ ਨੇ, ਠੱਗ ਕੇ ਚਲੇ ਜਾਂਦੇ ਨੇ। ਤਾਂ ਇਹ ਫਿਲਮ ਨੂੰ ਹੁਣ ਤੱਕ ਇੰਟਰਵਲ ਤੱਕ ਥੋੜ੍ਹਾ ਖਿਲਾਰਾ ਹੈ। ਹੁਣ ਇੰਟਰਵਲ ਤੋਂ ਬਾਅਦ ਸਾਰੇ ਖਿਲਾਰੇ ਨੂੰ ਸਾਂਭਿਆ ਹੈ ਕਿ ਕਿਵੇਂ ਸਾਰੀਆਂ ਕੜੀਆਂ ਇੱਕ ਦੂਜੇ ਨਾਲ ਜੁੜ ਰਹੀਆਂ ਨੇ। ਔਰ ਮੇਰਾ ਖਿਆਲ ਇਹ ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ ਆ। ਇੱਕ ਬੜੀ ਆਮ ਜਿਹੀ ਗੱਲ ਆ, ਸਾਰੇ ਕਹਿ ਦਿੰਦੇ ਆ ਕਿ ਹਾਂ ਮੇਰਾ ਠੀਕ ਆ, ਮੇਰਾ ਚੱਲ ਰਿਹਾ, ਦਾਲ ਫੁਲਕਾ ਚੱਲ ਰਿਹਾ, ਮੈਂ ਕੀ ਲੈਣਾ। ਤਾਂ ਮੇਰਾ ਖਿਆਲ ਆਪਾਂ ਸਾਰਿਆਂ ਨੂੰ ਸੋਚਣਾ ਚਾਹੀਦਾ। ਪਹਿਲਾਂ ਮੂਵੀ ਤੋਂ ਪਹਿਲਾਂ ਮੇਰੀ ਵੀ ਇੱਦਾਂ ਦਾ ਕੁਛ ਨਹੀਂ ਸੀਗਾ, ਪੋਲੀਟੀਸ਼ਨ 'ਚ ਮੇਰਾ ਕੋਈ ਇੰਟਰਸਟ ਨਹੀਂ ਸੀਗਾ, ਪਰ ਜਦੋਂ ਇਹ ਰੋਲ ਮਿਲਿਆ ਅਤੇ ਰੋਲ ਦੇ ਲਈ ਰੋਲ ਦੇ ਡਾਇਲੋਗਸ ਦੇ ਮੈਂ ਜਦੋਂ ਪੜ੍ਹਿਆ, ਉਹ 'ਤੇ ਦੇਖਿਆ, 47 ਬਾਰੇ ਹੋਰ ਰਿਸਰਚ ਕੀਤੀ, ਤਾਂ ਹੋਰ ਡੀਪ ਕਰੈਕਟਰ ਦੇ ਨਾਲ ਜੁੜਦੇ ਗਏ। ਤਾਂ ਇਹਦੇ 'ਚ ਹੋਰ ਵੀ ਅੰਮ੍ਰਿਤਾ ਪ੍ਰੀਤਮ ਜੀ ਦੀ ਇੱਕ ਪੋਇਮ ਹੈ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਤਾਂ ਉੱਥੇ ਵੀ ਇਹ ਦੱਸਿਆ ਗਿਆ। ਇੱਦਾਂ ਦੀਆਂ ਮੈਂ ਕਹਾਣੀਆਂ ਪੜ੍ਹੀਆਂ, ਪਾਕਿਸਤਾਨ ਮੇਲ ਪੜ੍ਹੀ ਮੈਂ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਪੜ੍ਹ ਕੇ ਕਰੈਕਟਰ ਬਿਲਡ ਕੀਤਾ ਔਰ ਇਸ ਫਿਲਮ ਦੇ ਲਈ ਆਪਣਾ ਕਰੈਕਟਰ ਤਿਆਰ ਕੀਤਾ। ਔਰ ਇਸ ਫਿਲਮ ਦੇ ਵਿੱਚ ਸਟੋਰੀ ਵੱਲੋਂ ਵੀ, ਹਰੇਕ ਚੀਜ਼ ਵੱਲੋਂ ਬਹੁਤ ਸੋਹਣਾ ਸੀ ਸਾਰਾ ਕੁਛ। ਤਾਂ ਮੈਂ ਸੋਚਿਆ ਇਹਦੇ 'ਤੇ ਮਿਹਨਤ ਕਰਨੀ ਚਾਹੀਦੀ ਹੈ ਔਰ ਕੁਛ ਵੱਖਰਾ ਲੈ ਕੇ ਆਉਣਾ ਚਾਹੀਦਾ, ਅਤੇ ਜੇ ਓਪਰਚੁਨਿਟੀ ਮਿਲੀ ਹੈ ਤਾਂ ਉਹਨੂੰ ਵਧੀਆ ਨਿਭਾਉਣਾ ਚਾਹੀਦਾ।
ਸ਼ਹਿਰ ਪੰਜਾਬ ਦੀ ਗੱਲ ਕੀ ਤੁਹਾਡੀ ਵਿੱਚ ਸ਼ਹਿਰ ਦਾ ਜਿੱਦਾਂ ਪੂਰੀ ਪੋਲੀਟਿਕਸ।
ਹਾਂਜੀ, ਉਹ ਫਿਰ ਇੱਦਾਂ ਹੀ ਹੈ ਜੀ, ਜਿਹੜਾ ਬੰਦਾ ਸਿਸਟਮ ਦੇ ਵਿੱਚ ਰਹਿੰਦਾ, ਉਹ ਸੀਐਮ ਦਾ ਪੀਏ ਆ, ਉਹ ਸਿਸਟਮ ਦੇ ਵਿੱਚ ਰਹਿੰਦਾ ਅਤੇ ਉਹਨੂੰ ਸਾਰੀਆਂ ਚੀਜ਼ਾਂ ਪਤਾ ਹੁੰਦੀਆਂ, ਪਰ ਉਹ ਕਰ ਨਹੀਂ ਸਕਦਾ। ਅਤੇ ਇਸ ਦੇ ਪਿੱਛੇ ਇੱਕ ਮਾਸਟਰ ਮਾਈਂਡ ਚਾਹੀਦਾ ਹੈ ਨਾ, ਕਿ ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਜੋੜ ਕੇ ਉਹਦੇ 'ਚ ਉਹਨਾਂ ਸਾਰੀਆਂ ਚੀਜ਼ਾਂ ਜੋ ਗਲਤ ਹੋ ਰਹੀਆਂ, ਇਹਨਾਂ ਨੂੰ ਕਿਵੇਂ ਸਮੇਟਿਆ ਜਾ ਸਕਦਾ। ਤਾਂ ਉਹ ਫਿਰ ਉਹ ਸਾਰਾ ਕੁਛ ਕਰੈਕਟਰ ਦੇ ਵਿੱਚ ਸ਼ੋਅ ਹੋਣਾ ਚਾਹੀਦਾ ਸੀ, ਤਾਂ ਇਸ ਲਈ ਉਹਦੇ 'ਤੇ ਵੀ ਮਿਹਨਤ ਕੀਤੀ ਗਈ ਹੈ।
ਸਰ, ਪੰਜਾਬ ਦੇ ਬਹੁਤ ਵੱਡੇ ਲੀਡਰ ਦਾ ਰੋਲ ਅਦਾ ਕਰਦੇ ਨਜ਼ਰ ਆਏ, ਜਿਹਦੇ ਤੁਸੀਂ ਪੀਏ ਬਣੇ ਹੋ।
ਹਾਂਜੀ।
ਰਾਜਨੀਤੀ ਏਦਾਂ ਹੀ ਘੁੰਮਦੀ ਹੋਈ ਨਜ਼ਰ ਆਉਂਦੀ ਹੈ, ਜਿਸ ਤਰ੍ਹਾਂ ਦਾ ਤੁਹਾਨੂੰ ਰੋਲ ਅਦਾ ਦਿਖਾਇਆ ਗਿਆ। ਪੰਜਾਬ ਦੀ ਰਾਜਨੀਤੀ ਏਦਾਂ ਹੀ ਨਜ਼ਰ ਆਉਂਦੀ ਹੈ? ਸਿਸਟਮ ਦੀ ਗੱਲ ਕੀਤੀ।
ਬਿਲਕੁਲ ਜੀ, ਬਿਲਕੁਲ। ਰਾਜਨੀਤੀ ਦੇ ਵਿੱਚ ਆਪਾਂ ਦੇਖਦੇ ਹਾਂ, ਦੇਖੋ ਜੀ, ਚੰਗੇ ਮਾੜੇ ਹਰ ਕੋਈ ਹੁੰਦਾ ਹੈ ਨਾ, ਤੇ ਜੋ ਮਾੜਾ ਹੋ ਰਿਹਾ ਉਹਦੇ ਵਿੱਚ ਕੋਈ ਇੱਕ ਅੱਧਾ ਬੰਦਾ ਹੀ ਜੇ ਅੱਗੇ ਆ ਜੇ, ਚੰਗੀ ਸੋਚ ਦੇ ਨਾਲ ਅੱਗੇ ਆ ਜੇ, ਤਾਂ ਉਹ ਵਾਕਈ ਜੇ ਉਹ ਬਦਲਾਵ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ।
ਕੀ ਸਭ ਤੋਂ ਰਾਈਟ ਟਾਈਮ ਸੀਗਾ, ਕਿਉਂਕਿ ਇਲੈਕਸ਼ਨ ਟੈਨਿਓਰ ਵੀ ਚੱਲ ਰਿਹਾ, ਲੋਕ ਸਭਾ ਦੀ ਇਲੈਕਸ਼ਨ ਹੈ, ਤਾਂ ਵਾਸਤੇ ਮੂਵੀ ਠੀਕ ਸੀ ਰਾਈਟ ਟਾਈਮ?
ਨਹੀਂ। ਨਹੀਂ ਨਹੀਂ, ਇੱਦਾਂ ਦਾ ਕੰਟਰੋਵਰਸ਼ੀਅਲ ਕੁਛ ਕੋਈ ਚੀਜ਼ ਨਹੀਂ ਸੀ ਇਹਦੇ ਵਿੱਚ। ਇਹ ਮੂਵੀ ਵੈਸੇ ਵੀ ਇਹ ਪਹਿਲਾਂ ਦੀ ਸ਼ੂਟ ਹੋ ਰੱਖੀ ਹੈ ਹਨਾ, ਤੇ ਡੇਟਸ ਵਗੈਰਾ ਹੁਣ ਫਾਈਨਲ ਹੋਈਆਂ। ਮੇਰਾ ਖਿਆਲ ਇਹ ਇਲੈਕਸ਼ਨ ਤੋਂ ਪਹਿਲਾਂ ਦੀਆਂ ਡੇਟਸ ਫਾਈਨਲ ਹੋ ਚੁੱਕੀਆਂ ਸੀਗੀਆਂ ਕਿ ਇਸ ਤਰੀਕ ਨੂੰ ਹੋਣੀ।
ਪੰਜਾਬ ਦੀ ਹਕੀਕਤ ਨਾਲ ਇਹ ਫਿਲਮ ਜੋੜਦੀ ਕਾਫੀ ਹੱਦ ਤੱਕ ਜਿਹੜਾ ਬੀਤਿਆ ਸਮਾਂ।
ਕਿ ਪੰਜਾਬ ਦੇ
ਪੰਜਾਬ ਦੀ ਹਕੀਕਤ ਨਾਲ ਕਿਤੇ ਨਾ ਕਿਤੇ ਜੋੜਦੀ ਫਿਲਮ।
ਬਿਲਕੁਲ ਜੀ, ਜੇ ਫਿਲਮ ਦੀ ਲਿਖਿਆ ਗਿਆ ਤਾਂ ਉਹ ਸੱਚਾਈਆਂ ਨੂੰ ਲੈ ਕੇ ਲਿਖਿਆ ਗਿਆ। ਉਹ ਜਸਵੰਤ ਖਾਲੜਾ ਜੀ ਬਾਰੇ ਵੀ ਇਹਦੇ ਵਿੱਚ ਮੁੱਦਾ ਚੱਕਿਆ ਗਿਆ ਹੈ, ਕਿਵੇਂ ਮੁਕਾਬਲੇ, ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਸਾਰੀਆਂ ਚੀਜ਼ਾਂ ਨੂੰ ਉਹਦੀ ਸਟੋਰੀ ਦੇ ਵਿੱਚ ਲਿਖਿਆ ਗਿਆ ਹੋਇਆ, ਤਾਂ ਪੰਜਾਬ 'ਚ ਜੋ ਵੀ ਗੰਭੀਰ ਮੁੱਦੇ ਆ, ਸਾਰਿਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ 2.5 ਘੰਟੇ ਦੀ ਮੂਵੀ ਦੇ ਵਿੱਚ।
ਤੁਹਾਡੇ ਵੱਲੋਂ ਕਿ ਐਗਜ਼ੈਕਟਲੀ ਪੰਜਾਬ 'ਚ ਇਹ ਮੁੱਦੇ ਹੈ ਨੇ?
ਬਿਲਕੁਲ ਜੀ, ਇਹ ਮੇਰਾ ਖਿਆਲ ਹੈ ਮੈਂ ਤੁਹਾਨੂੰ ਕੁਐਸਚਨ ਕਰਾਂ ਤਾਂ ਤੁਸੀਂ ਵੀ ਇਹ ਕਹੋਗੇ, ਇਹ ਆਪਣੇ ਨਾਲ ਦਿਆਂ ਨਾਲ ਵੀ।
ਅਵਸਥਾ 'ਚ ਆ ਗਏ, ਦਾੜੀ ਵੀ ਚਿੱਟੀ ਹੋ ਗਈ ਨਾ, ਮੈਂ ਤਾਂ ਕਰਕੇ, ਕਿਉਂਕਿ ਅਸੀਂ ਤੇ ਵੇਖਦੇ ਹੀ ਆ ਰਹੇ 23 ਸਾਲ ਤੋਂ ਲਗਾਤਾਰ।
ਨਹੀਂ, ਹੋ ਤਾਂ ਗਲਤ ਰਿਹਾ। ਦੇਖੋ ਜੀ, ਇਸ ਕੋਈ ਦੁੱਧ ਦੇ ਧੁਲੇ ਤਾਂ ਹੈ ਨਹੀਂ ਹੈ, ਹਨਾ? ਗਲਤ ਤਾਂ ਹੋ ਰਿਹਾ ਤੇ ਗਲਤ ਦੇ ਦੇਖੋ, ਬਣਾਉਣ ਨੂੰ ਤਾਂ ਕਮਰਸ਼ੀਅਲ ਮੂਵੀ ਵੀ ਬਣ ਸਕਦੀ ਸੀਗੀ, ਕਮੇਡੀਅਨ ਮੂਵੀ ਵੀ ਬਣ ਸਕਦੀ ਸੀਗੀ। ਹਾਂ, ਤਾਂ ਸਾਰੀ ਟੀਮ ਦਾ ਬਹੁਤ ਸ਼ੁਕਰ ਆ, ਬਹੁਤ ਮਿਹਨਤ ਕੀਤੀ ਸਾਰੀ ਟੀਮ ਨੇ, ਹਾਂ, ਕਿ ਇੱਕ ਸੱਚ ਦੇ ਉੱਤੇ ਮੂਵੀ ਬਣਾਈ ਆ ਤੇ ਉਮੀਦ ਕਰਦੇ ਆ ਕਿ ਇਹਨੂੰ ਦੇਖ ਕੇ ਲੋਕਾਂ 'ਚ, ਆਪਣੀ ਸੁਸਾਇਟੀ ਦੇ ਵਿੱਚ ਕੁਛ ਨਾ ਕੁਛ ਬਦਲਾਵ ਜ਼ਰੂਰ ਆਉਣਾ ਚਾਹੀਦਾ।
ਮੇਰਾ ਨਾਮ ਅਮਨਜੋਤ ਸਿੰਘ ਸੈਣੀ ਤੇ ਮੈਂ ਹਾਂ ਤਬਾਹੀ ਰੀਲੋਡਡ ਦਾ ਇੱਕ ਆਰਟਿਸਟ। ਤੇ ਸਾਡੇ ਸਾਰਿਆਂ ਦੇ ਵਿੱਚ ਨਾ ਇੱਕ ਹੁੰਦਾ ਹੈ ਕਿ ਅਸੀਂ ਕੁਝ ਆਪਣੇ ਦੇਸ਼ ਲਈ ਕਰ ਸਕੀਏ ਜਾਂ ਕਹਿ ਲਓ ਵੀ ਆਪਣੀ ਸਟੇਟ ਲਈ ਕੁਝ ਕਰ ਸਕੀਏ ਜਾਂ ਆਪਣੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਕੁਝ ਕਰ ਸਕੀਏ, ਬਟ ਸਾਨੂੰ ਉਹ ਮੌਕੇ ਨਹੀਂ ਮਿਲ ਪਾਉਂਦੇ। ਠੀਕ ਆ ਜੀ। ਤੇ ਜਦੋਂ ਮੈਨੂੰ ਦੱਸਿਆ ਗਿਆ ਕਿ ਹਾਂ ਵੀ ਤਬਾਹੀ ਰੀਲੋਡਡ ਲਈ ਹਨਾ ਤੁਹਾਨੂੰ ਮੌਕਾ ਦਿੱਤਾ ਜਾ ਰਿਹਾ ਹੈ, ਤੇ ਮੇਰੇ ਨਾ ਇੱਕਦਮ ਜਦੋਂ ਮੈਂ ਸਟੋਰੀ ਪੜ੍ਹੀ ਨਾ, ਮੇਰੇ ਦਿਮਾਗ 'ਚ ਖਣਕੀ, ਮੈਂ ਕਿਹਾ ਯਾਰ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਪੰਜਾਬੀਆਂ ਦੀ ਇੱਕ ਆਦਤ ਆ, ਅਸੀਂ ਇਕੱਠੇ ਨਹੀਂ ਹੁੰਦੇ। ਤੁਸੀਂ I think ਦੇਖਦੇ ਆ ਰਹੇ ਹੋ ਸਾਰੇ, ਸਾਰਿਆਂ ਨੂੰ ਪਤਾ ਹੀ ਆ ਹਨਾ, ਅਸੀਂ ਇਕੱਠੇ ਨਹੀਂ ਹੁੰਦੇ। ਅਸੀਂ ਕਿੱਥੋਂ ਮਾਰ ਖਾਂਦੇ ਆ ਕਿ ਜਿੱਥੋਂ ਅਸੀਂ ਇਕੱਠੇ ਨਹੀਂ ਹੁੰਦੇ। ਤੇ ਮੂਵੀ ਰਾਹੀਂ ਅਸੀਂ ਬਸ ਇਹੀ ਸੰਦੇਸ਼ ਦਿੱਤਾ ਵੀ ਤੁਸੀਂ ਇਕੱਠੇ ਹੋ ਜਾਓ। ਅੱਜ ਨਹੀਂ ਹੋਣਾ, ਤੁਸੀਂ ਆਉਣ ਵਾਲੇ ਕੁਝ ਸਾਲਾਂ 'ਚ ਹੋਵੋਗੇ, ਬਟ ਹੋਵੋਗੇ ਜ਼ਰੂਰ। ਤੁਹਾਡੇ ਸਾਰਿਆਂ ਦੀ ਅੱਖਾਂ ਖੁੱਲਣ ਕਿ ਜਿਹੜੀਆਂ ਇਹ ਸਿਆਸਤ ਜਿਹੜੀਆਂ ਗੇਮਾਂ ਨੇ, ਇਹ ਸਾਰੇ ਆਪਸ 'ਚ ਇੱਕ ਹੀ ਤਾਰ ਤੋਂ ਜੁੜੇ ਹੁੰਦੇ ਨੇ, ਇਹ ਇੱਕ ਹੀ ਕੜੀ ਹੁੰਦੀ ਆ, ਇਹ ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਗਾਹਾਂ ਜਿਹੜੀ ਚੱਲਦੀ ਆ ਰਹੀ ਆ। ਤੇ ਅਸੀਂ ਬਸ ਉਹ ਪਾਵਰ ਗੇਮਸ ਜਿਹਨੂੰ ਕਹਿ ਦਿੰਦੇ ਨੇ, ਸਰਕਾਰ ਦੀ ਗੇਮਸ ਨੂੰ ਕਹਿ ਲਓ, ਪਾਵਰ ਗੇਮਸ ਕਹਿ ਲਓ, ਤੇ ਬਸ ਉਹਦੇ ਉੱਤੇ ਹੀ ਅਸੀਂ ਸਟੋਰੀ ਬਣਾਤੀ ਐਂਡ ਅਸੀਂ ਉਹਨੂੰ ਪੇਸ਼ ਕੀਤਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਮਜ਼ਾ ਵੀ ਆਵੇ ਤੇ ਤੁਹਾਨੂੰ ਸੱਚਾਈ ਦਾ ਵੀ ਪਤਾ ਲੱਗੇ ਤੇ ਤੁਹਾਡੇ ਨਾਲ ਜਿਹੜੀ ਧੱਕੇਸ਼ਾਹੀ ਹੁੰਦੀ ਆ ਰਹੀ ਹੈ ਸ਼ੁਰੂ ਤੋਂ, ਤੇ ਉਹਦੀਆਂ 'ਚ ਵੀ ਅੱਖਾਂ ਖੁੱਲਣ।
ਪੰਜਾਬ ਦੀ ਕਹਾਣੀ ਨੂੰ ਦਰਸਾਉਂਦੀ ਹੋਈ ਮੂਵੀ ਹੈ।
ਹਾਂਜੀ।
ਕਿਸ ਤਰ੍ਹਾਂ ਲੱਗਾ ਕਿ ਡਾਇਲੋਗ ਜਿਹੜੇ ਨੇ ਉਹ ਸੂਟ ਪੈਂਦੇ ਹੋਏ ਨਜ਼ਰ ਆਏ? ਜਿਸ ਤਰ੍ਹਾਂ ਡਾਇਲੋਗ ਜਿੰਨੇ ਵੀ ਤੁਹਾਡੇ ਅਜੇ ਤੱਕ ਦੇਖੇ ਇੰਟਰਵਲ ਤੱਕ, A1 ਸੀਗੇ, ਹਰ ਜਗ੍ਹਾ ਤੱਕ ਉਹ ਡਾਇਲੋਗ ਲੋਕਾਂ ਦੇ ਦਿਲ ਤੱਕ ਵੀ ਪਹੁੰਚਣ ਤੱਕ ਕਾਮਯਾਬ ਹੋ ਰਹੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੇ ਕੰਮ ਕੀਤਾ ਗਿਆ ਤੁਹਾਡੀ ਸਾਰੀ ਟੀਮ ਵੱਲੋਂ?
ਐਕਚੁਅਲੀ ਸਾਡੇ ਰਾਈਟਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ, ਸਾਡੇ ਡਾਇਰੈਕਟਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ, ਮਿਹਨਤ ਪੂਰੀ ਟੀਮ ਨੇ ਬਹੁਤ ਜ਼ਿਆਦਾ ਕੀਤੀ ਆ। ਠੀਕ ਆ ਜੀ। ਬਾਕੀ ਡਾਇਲੋਗ ਲਿਖੇ ਹੀ ਇਸ ਤਰ੍ਹਾਂ ਗਏ ਆ ਕਿ ਉਹ ਆਮ ਜਨਤਾ ਨੂੰ ਲੱਗੇ ਕਿ ਹਾਂ ਯਾਰ ਵੀ ਇਹ ਸੱਚ ਦੇ ਉੱਤੇ ਆ, ਜੋ ਸਾਡੇ ਚੱਲਦਾ ਆ ਰਿਹਾ ਆ, ਜੋ ਚੱਲਦਾ ਪਿਆ ਆ, ਹਕੀਕਤ ਜਿਹਨੂੰ ਕਹਿੰਦੇ ਹਕੀਕਤ ਹਨਾ, ਉਸ ਦੇ ਉੱਤੇ ਚੱਲਦਾ ਆ ਰਿਹਾ ਆ। ਤੇ ਬਸ ਉਹ ਹਕੀਕਤ ਨੂੰ ਲੈ ਕੇ ਹੀ ਲਿਖੇ ਗਏ ਆ ਤੇ ਉਹ ਹਕੀਕਤ ਹੀ ਲੱਗ ਰਹੇ ਨੇ ਤੇ ਜਿੱਦਾਂ ਦਰਸਾਏ ਗਏ ਨੇ ਤੇ ਸਭ ਨੂੰ ਇੱਦਾਂ ਹੀ ਲੱਗਦਾ ਕਿ ਹਾਂ ਯਾਰ ਵੀ ਇੱਦਾਂ ਹੀ ਹੋ ਰਿਹਾ ਆ ਤੇ ਇੱਦਾਂ ਹੀ ਚੱਲਦਾ ਪਿਆ ਆ। ਤੇ ਬਾਕੀ ਦੇਖੋ ਜੀ, ਹਰੇਕ ਬੰਦੇ ਦੀ ਦੇਖਣ ਦੀ, ਸਮਝਣ ਦੀ ਹਨਾ ਆਪਣੀ ਆਪਣੀ ਸੋਚ ਆ।
ਤੇ ਅਸੀਂ ਤਾਂ ਬਸ ਦਰਸਾ ਸਕਦੇ ਹਾਂ, ਕਰ ਸਕਦੇ ਹਾਂ। ਸਾਨੂੰ ਰਾਈਟਰ ਨੇ ਦੇ ਦਿੱਤਾ, ਅਸੀਂ ਉਹੀ ਇੱਕ ਆਰਟਿਸਟ ਦੇ ਨਾਤੇ ਪੇਸ਼ ਕਰ ਦਿੰਦੇ ਹਾਂ, ਠੀਕ ਆ। ਬਾਕੀ ਤੁਹਾਡੇ ਸਾਰਿਆਂ ਦਾ, ਲੋਕਾਂ ਦਾ, ਠੀਕ ਆ, ਸਾਰਿਆਂ ਦਾ ਪਿਆਰ ਆ ਵੀ ਤੁਸੀਂ ਇਸ ਚੀਜ਼ ਨੂੰ ਕਿਵੇਂ ਲੈ ਕੇ ਜਾਣਾ ਆ, ਕਿ ਤੁਸੀਂ ਇਹਨੂੰ ਨੈਗੇਟਿਵਿਟੀ ਵੱਲ ਲੈ ਕੇ ਜਾਣਾ ਆ ਜਾਂ ਇਹਨੂੰ ਪੋਜ਼ਿਟਿਵਿਟੀ ਵੱਲ ਲੈ ਕੇ ਜਾਣਾ ਆ। ਜੇ ਇਹਨੂੰ ਪੋਜ਼ਿਟਿਵਿਟੀ ਵੱਲ ਲੈ ਕੇ ਚੱਲ ਜੂਗੇ ਤਾਂ ਫਿਰ ਮੈਨੂੰ ਲੱਗਦਾ ਆ ਕਿ ਅਸੀਂ ਕਿਤੇ ਨਾ ਕਿਤੇ ਸਾਰੇ ਦੀ ਅੱਖਾਂ ਜ਼ਰੂਰ ਖੋਲ ਦਾਂਗੇ। ਠੀਕ ਹੈ, ਧੰਨਵਾਦ ਜੀ।
Thank.